ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾ।
ਧਾਗੀ।
ਧਰਣ ਸੁਵੰਨੀ ਖਾੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵੁਠਾ। ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤ ਗੁਰ ਤੁਠਾ। ਮਹੱਲਾ ਪੰਜਵਾ। ਫਿਰਦੀ ਫਿਰਦੀ ਦਹ ਦਿਸਾ, ਜਲ ਪਰਬਤ ਬਨ ਰਾਏ। ਜਿੱਥੈ ਡਿਠਾ ਮਿਰਤ ਕੋ, ਇਲ ਬਹਿਠੀ ਆਏ।
ਹਾਂਜੀ, ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਜਿੱਥੈ ਡਿਠਾ ਮਿਰਤ ਕੋ, ਇੱਥੇ ਵਿਸਰਾਮ ਹੈ। ਇੱਲ ਬਹਿਠੀ ਆਏ, ਇੱਲ ਪਦ ਵੀ ਕਸ ਕੇ ਬੋਲਣਾ, ਬਹਿਠੀ ਜਿਹੜਾ ਇਹ ਵੀ ਕਸ ਕੇ ਹੀ ਉਚਾਰਨ ਕਰਨਾ ਹੈ। ਬੈਠੀ ਨਹੀਂ ਕਹਿਣਾ, ਹਾਹੇ ਦੀ ਸਿਆਰੀ ਲਾ ਕੇ ਕਸ ਕੇ ਬੋਲਣਾ ਬਹਿਠੀ।
ਪੌੜੀ। ਜਿਸ ਸਰਬ ਸੁਖਾ ਫਲ ਲੋੜੀਐ, ਸੋ ਸੱਚ ਕਮਾਵੋ। ਨੇੜੈ ਦੇਖੋ ਪਾਰ ਬ੍ਰਹਮ, ਇਕ ਨਾਮ ਧਿਆਵੋ। ਹੋਏ ਸਗਲ ਕੀ ਰੇਣੁਕਾ, ਹਰ ਸੰਗ ਸਮਾਵੋ। ਦੂਖ ਨ ਦੇਈ ਕਿਸੈ ਜੀਅ, ਪਤ ਸਿਉ ਘਰ ਜਾਵੋ। ਪਤਿਤ ਪੁਨੀਤ ਕਰਤਾ ਪੁਰਖ, ਨਾਨਕ ਸੁਣਾਵੋ।
ਸ਼ਲੋਕ ਦੋਹਾ ਮਹੱਲਾ ਪੰਜਵਾ। ਏਕ ਜੇ ਸਾਜਨ ਮੈਂ ਕੀਆ, ਸਰਬ ਕਲਾ ਸਮਰੱਥ। ਜੀਉ ਹਮਾਰਾ ਖੰਨੀਐ, ਹਰ ਮਨ ਤਨ ਸੰਦੜੀ ਵਥ। ਮਹੱਲਾ ਪੰਜਵਾ। ਜੇ ਕਰ ਗਹਿ ਪਿਆਰੜੇ ਤੁਧ,
ਨਹੀਂ ਨਹੀਂ, ਜੇ ਕਰ ਗਹਿ ਪਿਆਰੜੇ,
ਜੇ ਕਰ ਗਹਿ ਪਿਆਰੜੇ ਤੁਧ ਨਾ ਛੋਡਾ ਮੂਲ।
ਹਾਂ, ਜੇ ਪਦ ਤੇ ਯਮਕ ਲਾ ਦਨੇ ਆ, ਕਰ ਨਾਮ ਹੱਥਾਂ ਦਾ ਹੈ। ਜੇ ਕਰ ਗਹਿ ਪਿਆਰੜੇ ਤੁਧ ਨਾ ਛੋਡਾ ਮੂਲ।
ਜੇ ਕਰ ਗਹਿ ਪਿਆਰੜੇ ਤੁਧ ਨਾ ਛੋਡਾ ਮੂਲ। ਹਰ ਛੋਡਨ ਸੇ ਦੁਰਜਨਾ,
ਹਰ ਛੋਡਨ ਸੇ ਦੁਰਜਨਾ।
ਪੜਹਿ ਦੋਜਕ ਕੈ ਸੂਲ।
ਪੜਹਿ ਪਦ ਪੋਲਾ ਹੀ ਉਚਾਰਨ ਕਰਨਾ।
ਪੌੜੀ। ਸਭ ਨਿਧਾਨ ਘਰ ਜਿਸ ਦਾ, ਹਰ ਕਰੇ ਸੋ ਹੋਵੈ। ਜਪ ਜਪ ਜੀਵਹਿ ਸੰਤ ਜਨ, ਪਾਪਾ ਮਲ ਧੋਵੈ। ਚਰਨ ਕਮਲ ਹਿਰਦੈ ਵਸਹਿ, ਸੰਕਟ ਸਭ ਖੋਵੈ। ਗੁਰ ਪੂਰਾ ਜਿਸ ਭੇਟੀਐ, ਮਰ ਜਨਮ ਨ ਰੋਵੈ। ਪ੍ਰਭ ਦਰਸ ਪਿਆਸ ਨਾਨਕ ਘਣੀ, ਕਿਰਪਾ ਕਰ ਦੇਵੈ।
ਸ਼ਲੋਕ ਡਖਣਾ ਮਹੱਲਾ ਪੰਜਵਾ।
ਡੱਖਣਾ ਨੰਨੇ ਨਾਲ ਨਹੀਂ ਬੋਲਣਾ, ਡੱਖਣਾ ਨਾਣੇ ਨਾਲ। ਦੱਖਣ ਦੀ ਬੋਲੀ ਹੋਣ ਕਰਕੇ ਜਿੱਥੇ ਡੱਡਾ ਅੱਖਰ ਬਹੁਤਾ ਵਰਤਿਆ ਜਾਂਦਾ ਹੈ, ਇੱਥੇ ਇੱਥੇ ਮਹਾਰਾਜ ਨੇ ਡੱਖਣਾ ਕਹਿ ਦਿੱਤਾ ਹੈ, ਕਿਉਂਕਿ ਡੱਡੇ ਅੱਖਰ ਦੀ ਬਹੁਤੀ ਵਰਤੋਂ ਕੀਤੀ ਗਈ ਹੈ। ਸ਼ਲੋਕ ਡੱਖਣਾ ਮਹੱਲਾ ਪੰਜਵਾ। ਭੂਰੀ ਭਰਮ ਵੰਜਾਏ ਪਿਰੀ ਮੁਹੱਬਤ ਹਿੱਕ ਤੂ। ਇਹ ਮੁਹੱਬਤ ਉਚਾਰਨ ਕਰਨਾ, ਮੁਹੱਬਤ ਨਹੀਂ ਕਹਿਣਾ, ਹਿੱਕ ਕਸ ਕੇ ਹੀ ਬੋਲਣਾ। ਪੀਰੀ ਮੁਹੱਬਤ ਹਿੱਕ ਤੂ। ਜਿੱਥੋ ਵੰਜੈ ਜਾਏ ਤਿਥਾਊ ਮੌਜੂਦ ਸੋਏ। ਜਿੱਥੋ ਵੰਜੈ ਜਾਏ, ਇੱਥੇ ਵਿਸਰਾਮ ਹੈ। ਤਿਥਾਊ ਇੱਥੇ ਯਮਕ ਹੈ, ਮੌਜੂਦ ਸੋਏ। ਮਹੱਲਾ ਪੰਜਵਾ। ਚੜ ਚੜ ਕੈ ਘੋੜੜੈ ਕੁੰਦੇ ਪਕੜੈ ਖੁੰਡੀ ਦੀ ਖੇਡਾਰੀ। ਹੰਸਾ ਸੇਤੀ ਚਿੱਤ ਉਲਾਸੈ ਕੁੱਕੜ ਦੀ ਉਡਾਰੀ। ਉਡਾਰੀ ਨਹੀਂ ਕਹਿਣਾ, ਊੜਾ ਖੁੱਲੇ ਮੂੰਹ ਵਾਲਾ ਉਡਾਰੀ। ਪੌੜੀ। ਰਸਨਾ ਉਚਰੈ ਹਰ ਸ਼ਰਵਣੀ ਸੁਣੈ, ਰਸਨਾ ਉਚਰੈ ਹਰ ਸ਼ਰਵਣੀ ਸੁਣੈ, ਸੋ ਉਧਰੈ ਮਿੱਤਾ। ਹਰ ਜਸ ਲਿਖੈ ਲਾਏ ਭਾਵਨੀ ਸੇ ਹਸਤ ਪਵਿੱਤਾ। 68 ਤੀਰਥ ਮੱਜਨਾ ਸਭ ਪੁੰਨ ਤਿਨ ਕੀਤਾ। ਸੰਸਾਰ ਸਾਗਰ ਤੇ ਉਧਰੇ, ਸੰਸਾਰ ਸਾਗਰ ਤੇ ਉਧਰੇ, ਵਿਖਿਆ ਗੜ ਜਿੱਤਾ। ਗੜ ਵੀ ਭਾਰਾ ਉਚਾਰਨ ਕਰਨਾ, ਜਿੱਤਾ ਪਦ ਕਸ ਕੇ ਉਚਾਰਨ ਕਰਨਾ। ਨਾਨਕ ਲੜ ਲਾਏ ਉਧਾਰਿਅਨ ਦਈਓ ਸੇਵ ਅਮਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।